ਬੀਤੀ ਰਾਤ ਬਠਿੰਡਾ ਦੇ ਜਨਤਾ ਨਗਰ ਗਲੀ ਨੰਬਰ ਛੇ ਦੇ ਵਿੱਚ ਇੱਕ ਘਰ ਦੇ ਉੱਪਰ ਹਮਲਾਵਰਾਂ ਵੱਲੋਂ ਇੱਟਾਂ ਰੋੜਿਆਂ ਨਾਲ ਹਮਲਾ ਕਰ ਦਿੱਤਾ ਗਿਆ। ਹਮਲੇ ਦੇ ਵਿੱਚ ਘਰ ਦੀ ਖਿੜਕੀ ਅਤੇ ਦਰਵਾਜ਼ੇ ਤੱਕ ਤੋੜ ਦਿੱਤੇ ਗਏ ਅਤੇ ਖਿੜਕੀ ਦਾ ਕੰਚ ਜ਼ਮੀਨ ਤੇ ਘਰ ਦੇ ਅੰਦਰ ਤੱਕ ਵਿਖਰ ਗਿਆ। ਉੱਥੇ ਹੀ ਪੀੜਤ ਪਰਿਵਾਰ ਨੇ ਘਰ ਦੇ ਦਰਵਾਜ਼ੇ ਬੰਦ ਕਰਕੇ ਆਪਣੀ ਮਸਾਂ ਹੀ ਜਾਨ ਬਚਾਈ ਹੈ। ਉੱਥੇ ਇਹ ਵੀ ਗੱਲਾਂ ਕੀਤੀਆਂ ਜਾ ਰਹੀਆਂ ਹਨ ਕਿ ਇੱਕ ਆਮ ਇਨਸਾਨ ਕਿਸੇ ਤਰੀਕੇ ਨਾਲ ਬਿਨਾਂ ਕਿਸੇ ਖੌਫ ਦੀ ਜ਼ਿੰਦਗੀ ਜੀਣ ਤੋਂ ਮਜਬੂਰ ਹੋਇਆ ਪਿਆ ਹੈ। ਇਹ ਹਾਲ ਹੈ ਅੱਜ ਸਰਕਾਰ ਦਾ। ਇਸ ਦੌਰਾਨ ਪੀੜਤ ਪਰਿਵਾਰ ਦੇ ਵੱਲੋਂ ਕਿਹਾ ਗਿਆ ਕਿ ਇਹ ਹਮਲਾ ਗੁਆਂਢ ਵਿੱਚ ਰਹਿਣ ਵਾਲੇ ਕੋਈ ਨੌਜਵਾਨਾਂ ਵੱਲੋਂ ਕੀਤਾ ਗਿਆ ਹੈ, ਜੋ ਕਿ ਨਸ਼ਾ ਕਰਨ ਦੇ ਵੀ ਆਦੀ ਹਨ ਅਤੇ ਇਹ ਗਲੀ ਦੇ ਵਿੱਚ ਬਣੇ ਲੜਕੀਆਂ ਦੇ ਸਕੂਲ ਦੇ ਬਾਹਰ ਟੋਲੀਆਂ ਬਣਾ ਕੇ ਖੜ ਕੇ ਉਹਨਾਂ ਛੇੜਛਾੜ ਕਰਦੇ ਆ, ਜਿਨ੍ਹਾਂ ਨੂੰ ਰੋਕਣ ਦੀ ਅਸੀਂ ਕਈ ਵਾਰ ਕੋਸ਼ਿਸ਼ ਕੀਤੀ ਸੀ, ਜਿਸ ਦੇ ਕਾਰਨ ਉਹਨਾਂ ਦੇ ਵੱਲੋਂ ਸਾਡੇ ਘਰ ਦੇ ਉੱਪਰ ਅੱਜ ਇਹ ਹਮਲਾ ਆਪਣੇ ਸਾਥੀਆਂ ਮਿਲ ਕੇ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੀਸੀਆਰ ਟੀਮ ਮੌਕੇ ਤੇ ਪਹੁੰਚੀ ਸੀ, ਪਰ ਉਹਨਾਂ ਦੇ ਵੱਲੋਂ ਕੋਈ ਕਾਰਵਾਈ ਹਾਲੇ ਤੱਕ ਨਹੀਂ ਕੀਤੀ ਗਈ ਹੈ।
ਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੱਖਣ ਸਿੰਘ ਮੰਨੇਕਾ ਜੀ।
ਕੀ ਮਾਮਲਾ ਜੀ ਸਾਰਾ?
ਮਾਮਲਾ ਹੈ ਜੀ, ਰਾਤ ਸਾਢੇ ਕੁ ਨੌ ਵਜੇ ਮੈਨੂੰ ਫੋਨ ਕੀਤਾ ਇੱਥੇ ਉਹਨਾਂ ਨੇ, ਕਹਿੰਦੇ ਵੀ ਸਾਡੇ ਘਰ 'ਤੇ ਹਮਲਾ ਕਰਤਾ ਨਸ਼ੇੜੀਆਂ ਨੇ, ਅਤੇ ਮੈਂ ਉਸੇ ਟਾਈਮ ਤੁਰੰਤ ਮਤਲਬ ਪੀ ਸੀ ਆਰ ਦੇ ਧਿਆਨ 'ਚ ਲਿਆਂਦਾ ਵੀ ਫਟ ਐਕਸ਼ਨ ਕੀਤਾ ਜਾਵੇ ਇਹਦੇ 'ਤੇ, ਅਤੇ ਉਹਨਾਂ ਨੂੰ ਜਿਹੜੇ ਹਮਲਾਵਰ ਆ ਉਹਨਾਂ 'ਤੇ ਉਹਨੂੰ ਫੜਿਆ ਜਾਵੇ, ਫੜ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਮਲਾ ਕਰਨ ਦਾ ਕਾਰਨ ਕੀ ਹੈ ਜੀ ਮੈਨੂੰ?
ਹਮਲਾ ਕਰਨ ਕਰਨ ਦਾ ਕਾਰਨ ਇਹ ਹੈ, ਭਾਈ ਸਾਹਿਬ ਹੋਰਾਂ ਨੇ, ਮਕਾਨ ਵਾਲਿਆਂ ਨੇ ਦੱਸਿਆ ਵੀ ਇੱਥੇ ਸਕੂਲ ਹੈ ਨੇੜੇ ਤੇੜੇ ਗਲੀ ਦੇ ਵਿੱਚ, ਅੱਠ ਨੰਬਰ ਗਲੀ 'ਚ।
ਜੀ। ਜੀ।
ਇਹਨਾਂ ਦੇ ਨਾਲ ਛੇ ਨੰਬਰ ਗਲੀ ਦੇ ਵਿੱਚ ਗਲੀ ਹੋਰ ਅੱਠ ਨੰਬਰ 'ਚ ਆਉਂਦੀ ਹੈ, ਉਹ ਇਹਦੇ ਨਾਲ ਐਂਟਰ ਹੁੰਦੀ ਹੈ।
ਜੀ।
ਇੱਥੇ ਲੜਕੀਆਂ ਆਉਂਦੀਆਂ, ਪਲੱਸ ਟੂ ਦਾ ਸਕੂਲ ਹੈ ਇੱਥੇ।
ਜੀ। ਜੀ।
ਇੱਥੇ ਉਹ ਲੜਕੇ ਉਹ ਇਕੱਠੇ ਹੋ ਕੇ ਉਹਦੇ ਰਸਤਾ ਰੋਕਣ ਦੇ ਪੰਦਰਾਂ ਵੀਹ ਹੋ ਜਾਂਦੇ ਆ।
ਜੀ।
ਇਹਨੇ ਮਕਾਨ ਵਾਲਿਆਂ ਨੇ ਦੱਸਿਆ ਹੈ ਵੀ ਕਹਿੰਦੇ ਅਸੀਂ ਦੋ ਤਿੰਨ ਵਾਰੀ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਮਤਲਬ ਇਹ ਹਟਣ ਦੀ ਬਜਾਏ ਤੇ ਇਹਨਾਂ ਨਾਲ ਝਗੜਾ ਸ਼ੁਰੂ ਕਰਤਾ, ਕਹਿਣ ਰੰਜਿਸ਼ ਰੱਖਣ ਲੱਗ ਗਏ।
ਰੰਜਿਸ਼ ਰੱਖਣ ਲੱਗ ਜੀ।
ਰੰਜਿਸ਼ ਰੱਖਦੇ ਇਹਨਾਂ ਨੇ ਦੱਸਿਆ ਹੈ ਵੀ ਸਾਡੇ ਨਾਲ ਕਈ ਸਾਲਾਂ ਤੋਂ ਅਸੀਂ ਰੋਕਦੇ ਹਾਂ ਵੀ ਘਰ ਦੇ ਵਿੱਚ ਗਲੀ ਮੁਹੱਲੇ ਦਾ ਵੀ ਇੱਥੇ ਨਾ ਖੜੋ, ਪਾਸੇ ਪਾਸੇ ਖੜੋ, ਪਰ ਉਹ ਨਹੀਂ ਹਟੇ।
ਜੀ।
ਹਾਲਾਂਕਿ ਇਹਨਾਂ ਨੇ ਦੱਸਿਆ ਵੀ ਸਾਡੇ 'ਤੇ ਘਰ 'ਤੇ ਹੀ ਹਮਲਾ ਕਰਤਾ ਉਹਨਾਂ ਨੇ, ਨਸ਼ੇੜੀ ਮੁੰਡੇ ਇੱਥੇ, ਅਤੇ ਉਹਨਾਂ ਦੀ ਰੋਕਥਾਮ ਹੋਣੀ ਚਾਹੀਦੀ ਹੈ।
ਜੀ।
ਚਲੋ ਬੱਚੇ ਜੇ ਕੋਈ ਨਸ਼ਾ ਕਰਦਾ, ਉਹਨੂੰ ਜਿਹੜੇ ਸਰਕਾਰ ਵੱਲੋਂ ਕੋਈ ਮੈਡੀਕਲ ਹਸਪਤਾਲ ਵਿੱਚ ਉਹਨੂੰ ਦਾਖਲ ਕਰਾਇਆ ਜਾਵੇ, ਜੇ ਕੋਈ ਵੇਚਦਾ ਤਾਂ ਉਹਨੂੰ ਫੜਿਆ ਜਾਵੇ।
ਠੀਕ ਹੈ ਜੀ। ਹਾਂਜੀ ਭਰਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਜੀਵ ਕੁਮਾਰ ਹੈ ਸਰ।
ਕੀ ਮਾਮਲਾ ਹੋਇਆ ਜਿਹੜਾ ਤੁਹਾਡੇ ਘਰ ਤੇ ਭੰਨ ਤੋੜ ਹੋਈ?
ਸਰ ਜੀ, ਇੱਥੇ ਪੰਜ ਸੱਤ ਮੁੰਡੇ, ਦਸ ਬਾਰਾਂ ਮੁੰਡੇ ਆਹ ਚੌਂਕ 'ਚ ਖੜ੍ਹੇ ਰਹਿੰਦੇ ਸਰ, ਅਤੇ ਇੱਥੇ ਸਕੂਲ ਦੇ ਬੱਚਿਆਂ ਦੀ ਛੁੱਟੀ ਹੁੰਦੀ ਹੈ ਸਰ, ਕੁੜੀਆਂ ਦੀ, ਅਤੇ ਇਹ ਕਮੈਂਟਬਾਜ਼ੀ ਕਰਦੇ ਆ ਸਰ।
ਜੀ। ਜੀ।
ਮੈਂ ਇਹਨਾਂ ਨੂੰ ਦੋ ਸਾਲ ਹੋ ਗਏ ਰੋਕਦਿਆਂ ਨੂੰ, ਮਗਰ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਦੁਕਾਨ ਕੇ ਸਾਹਮਣੇ ਗਾਲਾਂ ਕੱਢ ਕੇ।
ਅਤੇ ਪਿਛਲੇ ਵਾਰ ਪਿਛਲੇ ਵਾਰ ਗਿਆਰਾਂ 'ਚ ਹੀ ਸਰ ਇਹਨਾਂ ਨੇ ਮੇਰੇ 'ਤੇ ਹਮਲਾ ਕੀਤਾ ਸਰ।
ਜੀ।
ਅਤੇ ਕੱਲ੍ਹ ਦੀ ਰਾਤ ਦੀ ਗੱਲ ਹੈ ਸਰ, ਇਹ ਪੰਜ ਸੱਤ ਮੁੰਡੇ ਸੀ ਅਤੇ ਇਹ ਮੇਰੇ ਸਾਡੇ ਡਲੇ ਲੈ ਕੇ ਮਗਰ ਪੈ ਗਏ ਸਰ, ਅਤੇ ਮੇਰੇ ਬੱਚੇ ਛੋਟੇ ਛੋਟੇ ਆਏ ਸਰ, ਅਤੇ ਮੈਨੂੰ ਬਹੁਤ ਖਤਰਾ ਇਹਨਾਂ ਨੂੰ ਕੱਲ੍ਹ ਤੋਂ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਸਾਨੂੰ।
ਜੀ। ਜੀ।
ਇਹ ਕਿੰਨੇ ਚਿਰ ਤੋਂ ਚੱਲ ਰਿਹਾ ਕਰ ਰਹੀ ਜੀ ਇਹ?
ਇਹ ਸਰ ਘੱਟੋ ਘੱਟ ਦੋ ਸਾਲ ਹੋ ਗਏ ਸਰ।
ਦੋ ਸਾਲ ਹੋ ਗਏ। ਤੁਸੀਂ ਪਹਿਲਾਂ ਕਦੀ ਕੋਈ ਪ੍ਰਸ਼ਾਸਨ ਨਾਲ ਕੋਈ ਰਾਬਤਾ ਕਾਇਮ ਕੀਤਾ?
ਹਾਂਜੀ ਹਾਂਜੀ ਸਰ, ਕੀਤਾ ਸੀ ਪਹਿਲਾਂ ਇਹਨਾਂ ਨੂੰ। ਪਹਿਲਾਂ ਇਹਨਾਂ ਨੇ ਚੋਰੀ ਕਰ ਮੇਰੇ ਸ਼ਟਰ ਤੋੜੇ ਸਰ।
ਜੀ।
ਇਹਨਾਂ ਨੇ, ਪੰਜ ਸੱਤ ਮੁੰਡੇ ਸੀ ਇਹ। ਐ ਮੈਂ ਰਪਟ ਕਰਾਤੀ, ਇਹਨਾਂ ਨੂੰ ਅੰਦਰ ਵੀ ਕੀਤਾ ਸਰ, ਅਤੇ ਫਿਰ ਇਹਨਾਂ ਰਾਜੀਨਾਮਾ ਕਰ ਲਿਆ।
ਜੀ। ਹੂੰ।
ਮੈਂ ਕਿਹਾ ਚੱਲ ਛੋਟੇ ਬੱਚੇ ਆ, ਚੱਲ ਕੋਈ ਗੱਲ ਨਹੀਂ, ਗੁਆਂਢ ਮੱਥੇ ਦੇ ਆ।
ਜੀ। ਜੀ।
ਅਤੇ ਉਸ ਤੋਂ ਬਾਅਦ ਕੱਲ੍ਹ ਰਾਤ ਨੂੰ ਫਿਰ ਇਹਨਾਂ ਨੇ ਜਾ ਜਾਨ ਜਾਨਲੇਵਾ ਹਮਲਾ ਕੀਤਾ ਸਾਡੇ 'ਤੇ ਸਰ, ਰਾਤ ਨੂੰ ਸਾਢੇ ਅੱਠ ਪੌਣੇ ਨੌ ਵਜੇ ਤੱਕ ਸਰ।
ਜੀ। ਜੀ, ਕੋਈ ਨਸ਼ਾ ਕਰਨ ਦੇ ਆਦੀ ਦੇ ਜੀ?
ਹਾਂਜੀ, ਇਹ ਸਾਰੇ ਨਸ਼ੇੜੀ ਨੇ ਸਰ, ਜਿੰਨੇ ਵੀ ਹੈਗੇ ਮੁੰਡੇ।
ਕਿੰਨੀ ਕੁ ਉਮਰ ਦੇ ਸਰ?
ਇਹ ਹੈਗੇ ਵੀਹ ਵੀਹ ਬਾਈ ਬਾਈ ਸਾਲ ਦੇ ਮੁੰਡੇ ਆ ਜੀ।
ਠੀਕ ਹੈ ਜੀ। ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਜਿਹੜਾ ਘਰੇ ਰਾਤ ਨੂੰ?
ਸਰ ਜੀ, ਮੇਰੇ ਸੀਸੇ ਸਾਸੇ ਸਾਰੇ ਭੰਨਤੇ ਜੀ, ਗਰਿੱਲਾਂ ਤੋੜਤੀਆਂ ਇਹਨਾਂ ਨੇ ਅੰਦਰ।
ਜੀ ਜੀ।
ਅੰਦਰ ਮੇਰਾ ਬਹੁਤ ਨੁਕਸਾਨ ਕੀਤਾ ਅਤੇ ਸਰ ਚੋਰੀ ਕੋਲ ਕਰਨ ਦੀ ਵੀ ਕੋਸ਼ਿਸ਼ ਕੀਤੀ ਇਹਨਾਂ ਨੇ ਮੇਰੇ ਸ਼ਟਰ ਚੱਕ ਕੇ।
ਕੋਈ ਸੱਟ ਫੇਟ ਤਾਂ ਨਹੀਂ ਕਿਸੇ ਦੇ ਵੱਜੀ ਜੀ?
ਨਹੀਂ ਸਰ, ਸੱਟ ਸੱਟ ਪੇਟ ਤੋਂ ਬਚਾਅ ਹੋ ਗਿਆ ਸਾਡਾ ਸਰ, ਕਿਉਂਕਿ ਤਾਲੇ ਲਾ ਲਏ ਸੀ ਅਸੀਂ।
ਉਹ ਪੁਲਿਸ ਓਕੇ, ਤੇ ਪੁਲਿਸ ਨੂੰ ਇਤਲਾਹ ਕੀਤੀ ਜੀ ਫਿਰ?
ਪੁਲਿਸ ਨੂੰ ਇਤਲਾਹ ਕੀਤਾ ਸੀ ਸਰ।
ਜੀ।
ਉਹ ਘੱਟੋ ਘੱਟ ਇੱਕ ਵਾਰੀ ਆ ਕੇ ਦੇਖ ਕੇ ਅਰੈਸਟ ਨਹੀਂ ਕਰਕੇ ਗਏ। ਮੈਂ ਉਹਨਾਂ ਨੂੰ ਐਂ ਵੀ ਕਿਹਾ ਸੀ, ਮੈਂ ਉਹਨਾਂ ਦਾ ਘਰ ਸਾਰਾ ਜਾਣਦਾ ਮੈਂ, ਮਗਰ ਉਹਨਾਂ ਨੇ ਕੋਈ ਅਰੈਸਟ ਨਹੀਂ ਕੀਤਾ ਸਰ।
ਜੀ, ਤੇ ਕਿਸ ਤਰ੍ਹਾਂ ਦੀ ਮੰਗ ਤੁਸੀਂ ਪ੍ਰਸ਼ਾਸਨ ਤੋਂ ਕਰਦੇ ਹੋ?
ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ, ਇਹਨਾਂ ਨੂੰ ਕੜੀ ਤੋਂ ਕੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਦਾ, ਅਤੇ ਜਿਹੜਾ ਮੇਰਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਸਰ।
ਠੀਕ ਹੈ ਜੀ।